40 ਜਾਂਦੇ ਆ, ਕਹਿੰਦੇ ਤਿੰਨ ਬੱਚੇ, ਦੋ ਵੀ ਦੋ ਹੀ ਦਿੱਤੇ, ਹੁਣ ਵੀ ਦੋ ਹੀ ਦਿੱਤੇ।
ਉਹ ਤਾਂ ਰੱਬ ਦੀ ਮਰਜ਼ੀ ਆ ਯਾਰ, ਉਹ ਤਾਂ ਰੱਬ ਦੀ ਮਰਜ਼ੀ ਆ। ਦੋ ਤਿੰਨ ਦੇਣੇ, ਹੁਣ ਮੈਂ ਕਿਵੇਂ ਹੱਥ ਨਾਲ ਧਰੂੰਗਾ ਦੋ?
ਇਹ ਉਦੋਂ ਕਹਿੰਦੇ ਵੀ ਤਿੰਨ ਦਊਗੀ।
ਮੈਂ ਕਦ ਕਿਹਾ ਵੀ ਤਿੰਨ ਦਊਗੀ?
ਲੈ ਉਹ ਮੰਡੀ ਤੇ ਗਈ ਆ, ਤਿੰਨ ਦਊਗੀ, ਤਿੰਨ।
ਝੂਠਾ ਬਣਾਉਣਾ ਮੈਨੂੰ। ਉਹੀ ਮੈਨੂੰ, ਤੂੰ ਵਿਚਾਲੇ ਕਹਿੰਦੇ ਮੈਂ ਕੀ ਰੱਬ ਆ? ਉਹੀ ਮੈਨੂੰ ਕਹਿੰਦਾ ਤੂੰ ਜੋੜ ਕੇ ਕਹਿੰਦਾ ਤਿੰਨ ਦੇਊ।
ਰਾਜੂ, ਵੱਡੀ ਬੱਕਰੀ ਆ, ਤਿੰਨ ਦਊਗੀ।
ਵੀਡੀਓ ਕਢਵਾ ਪਹਿਲਾਂ ਦੀ ਵੀ ਤਿੰਨ ਦੇਊਗੀ। ਮੈਂ ਕਦ ਕਿਹਾ? ਲੈ ਦੇ ਦੇ।
ਉਹ ਆਈਡੀਆ ਜਿਹਾ ਅਗਲਾ ਲਾ ਲੈਂਦਾ ਵੀ ਚਲੋ।
ਉਹ ਦੇ ਦੇ, ਗੱਲਾਂ ਛੱਡ, ਬੱਕਰੀ ਨਹੀਂ ਫਿਰ ਬੱਕਰੀ ਗਾਹਕ ਨਹੀਂ ਹੈਗਾ ਬੱਕਰੀ ਦਾ। ਮੈਂ ਤਾਂ ਤੇਰਾ ਬੱਕਰੀ ਦਾ ਫਾਇਦਾ ਕਰਦਾ ਬੁੜੇ ਦਾ।
ਗੋਡੇ ਉਹ ਉਹਨੇ ਦੱਸ ਦੇ ਮੇਰੇ।
ਕਾਹਨੂੰ ਇੱਥੇ ਸਾਰੇ ਜਾਣੇ ਬੈਠੇ।
ਉਹ 28 ਦੀ ਨਹੀਂ ਵਿਕਦੀ।
ਚਲ ਫੇਰ ਹੁਣ ਰਹਿਣ ਦੇ।
ਫਿਰ ਪਾ ਕੇ ਲੈ ਜਾ। ਇਹ ਗੱਲਾਂ ਛੱਡ।
ਮੈਂ ਮਿੰਟ ਹੁਣ ਦੋ ਲਾਉਣੇ ਨੇ, ਹੁਣ ਲੱਦ ਕੇ।
ਹੈਂ?
ਉਹ ਲੱਦ ਕੇ।
ਦੇਣੀ ਤਾਂ ਹੈ ਨਹੀਂ, ਉਰਾਂ ਹੱਥ ਕਰੀਂ। ਨਾ ਦੇਈਂ ਯਾਰ, ਹੈਂ? ਹੁਣ ਤੇਰੀ ਮਰਜ਼ੀ ਆ, ਉਹ ਖੜ ਜਾ ਯਾਰ, ਇਹ ਵੀ ਗਰੀਬ ਆਦਮੀ ਬੁੜਾ ਵਿਚਾਰਾ। ਪੂਰੀ 24,000 ਦੀ ਹੋ ਗਈ, ਦੇਖੀ ਜੋ।
ਲੈ ਫੜ, ਆ ਲੈ, ਲੈ ਹੁਣ ਜਾਣੀਆਂ ਲੈ ਜਾ, ਖਾਈ ਜਾ।
28 ਦਾ ਮੰਗੀ ਜਾਂਦੇ।
ਉਹ ਮੰਗਦਾ 70,000।
ਮੰਗਦਾ ਤਾਂ 50 ਦੀ ਪੈਂਦਾ।
70,000 ਮੰਗਦਾ ਜੀ।
ਹੁਣ ਤਾਂ 28 ਤੇ ਆ ਗਿਆ, ਤੂੰ ਗੱਲ ਇੰਨੀ ਕਰ।
ਹੁਣ ਨਹੀਂ ਦੂਆ ਘੱਟ ਦੇ।